ਰਿਹਾ ਕਰੋ, ਰਿਹਾ ਕਰੋ। ਸਿੰਘ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਬੰਦੀ ਸਿੰਘ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਰਾਜੇਆਣੇ ਦੀ ਫਾਂਸੀ ਮਾਫ ਕਰੋ, ਮਾਫ ਕਰੋ, ਮਾਫ ਕਰੋ। ਰਾਜੇਆਣੇ ਦੀ ਫਾਂਸੀ ਮਾਫ ਕਰੋ, ਮਾਫ ਕਰੋ, ਮਾਫ ਕਰੋ। ਭਾਈ ਬਲਵੰਤ ਸਿੰਘ ਨੂੰ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ।
ਸਭ ਤੋਂ ਪਹਿਲਾਂ ਤਾਂ ਦਾਸ ਵੱਲੋਂ ਦਰਸ਼ਨ ਸਿੰਘ ਮੰਡੇਰ, ਜ਼ਿਲ੍ਹਾ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਸਾਰੇ ਜਿੰਨੇ ਜਥੇਦਾਰ ਇੱਥੇ ਆਏ ਨੇ, ਆਪਣਾ ਕੀਮਤੀ ਰੁਝੇਵੇਂ ਛੱਡ ਕੇ, ਸਾਰਿਆਂ ਦਾ ਧੰਨਵਾਦ ਕਰਦਾ ਹਾਂ, ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪੂਰੇ ਸਮੁੱਚੇ ਪੰਜਾਬ ਦੇ ਵਿੱਚ ਸਾਰੇ ਡੀਸੀ ਦਫ਼ਤਰਾਂ ਦੇ ਅੱਗੇ ਜਾ ਕੇ ਡੀਸੀ ਸਾਹਿਬਾਨ ਨੂੰ ਮਾਨ ਸਾਹਿਬ ਦੇ, ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਵੱਲੋਂ ਜੋ ਸਾਨੂੰ ਹਦਾਇਤ ਕੀਤੀ ਗਈ ਸੀ ਕਿ ਸਰਦਾਰ ਬਲਵੰਤ ਸਿੰਘ ਰਾਜੋਆਣਾ ਸਾਹਿਬ ਨੂੰ ਜੋ ਫਾਂਸੀ ਦੇਣ ਦੀ ਤਿਆਰੀ ਕਰ ਰਹੀ ਹੈ ਸਰਕਾਰ, ਉਹਦੇ ਸਬੰਧ ਦੇ ਵਿੱਚ ਅਸੀਂ ਮੰਗ ਪੱਤਰ ਦਿੱਤੇ ਹੈਗੇ ਆ, ਅਮਨਮਈ ਸ਼ਾਂਤਮਈ ਢੰਗ ਦੇ ਨਾਲ ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ। ਸਾਡੇ ਮਨਾਂ ਅੰਦਰ ਰੋਸ ਹੈ ਕਿ 30 ਸਾਲ ਤੋਂ ਜੋ ਇਹ ਸੰਘਰਸ਼ਮਈ ਯੋਧੇ ਜੇਲ੍ਹ ਕੱਟ ਰਹੇ ਨੇ, ਉਹਨਾਂ ਨੂੰ ਇੱਕ ਵਾਰ ਵੀ ਪੈਰੋਲ ਨਹੀਂ ਮਿਲੀ ਔਰ ਇੰਨਾ ਵਕਫਾ ਉਹਨਾਂ ਨੂੰ ਜੇਲ੍ਹ ਕਟਾ ਕੇ ਜੇ ਅੱਜ ਸਰਕਾਰਾਂ ਉਹਨਾਂ ਨੂੰ ਫਾਂਸੀ ਦਿੰਦੀਆਂ ਨੇ, ਇਹ ਭਾਰਤ ਸਰਕਾਰ ਦੇ ਉੱਤੇ ਤੇ ਕਾਨੂੰਨ ਦੇ ਮੱਥੇ ਤੇ ਕਲੰਕ ਹੈ, ਕਿਉਂਕਿ ਜਦੋਂ ਬੰਦਾ 30 ਸਾਲ ਦੀ ਵੱਡੀ ਸਜ਼ਾ ਕੱਟਦਾ ਹੈ ਤੇ ਉਦੋਂ ਬਾਅਦ ਉਹਨੂੰ ਫਾਂਸੀ ਦਿੱਤੀ ਜਾਂਦੀ ਹੈ, ਇਹ ਦੂਹਰਾ ਕਾਨੂੰਨ ਇਸ ਮੁਲਕ ਦੇ ਵਿੱਚ ਭਾਵੇਂ ਪਹਿਲਾਂ ਤੋਂ ਚੱਲਦਾ ਆ ਰਿਹਾ ਸਿੱਖਾਂ ਦੇ ਖਿਲਾਫ, ਤੇ ਇਹ ਸਾਡੇ ਨਾਲ ਅਨਿਆਂ ਹੋਊਗਾ ਪੂਰੀ ਕੌਮ ਦੇ ਨਾਲ। ਕੌਮ ਇਸ ਨੂੰ ਬਰਦਾਸ਼ਤ ਨਹੀਂ ਕਰੂਗੀ। ਇਸ ਕਰਕੇ ਅਸੀਂ ਮਾਨ ਸਾਹਿਬ ਦੇ ਹਦਾਇਤਾਂ ਤੇ ਅੱਜ ਮੰਗ ਪੱਤਰ ਦਿੱਤਾ ਹੈਗਾ ਤੇ ਸਰਕਾਰ ਨੂੰ ਚਾਹੀਦਾ ਕਿ ਉਹਨਾਂ ਨੂੰ ਇਹ ਕੰਮ ਨਹੀਂ ਕਰਨਾ ਚਾਹੀਦਾ। ਉਹਨਾਂ ਨੂੰ ਚੁੱਪ ਚਪੀਤੇ ਕੋਈ ਫਾਂਸੀ ਦੇਣ ਦੀ ਤਿਆਰੀ ਜੋ ਕਰ ਰਹੀ ਹੈ, ਇਹ ਨਹੀਂ ਕਰਨਾ ਚਾਹੀਦਾ, ਕਿਉਂਕਿ ਜਿਹੜਾ ਪੰਜਾਬ ਹੈ, ਇਹ ਬਾਰਡਰ ਏਰੀਆ, ਇਹਦੇ ਨਾਲ ਨਿਊਕਲੀਅਰ ਪਾਵਰ ਚੀਨ ਤੇ ਪਾਕਿਸਤਾਨ ਲੱਗਦਾ ਹੈ। ਅਗਰ ਇੱਥੇ ਹਾਲਾਤ ਵਿਗੜਦੇ ਨੇ ਤਾਂ ਦੇਸ਼ ਲਈ ਉਹ ਵਧੀਆ ਸਾਬਤ ਨਹੀਂ ਹੋਣਗੇ। ਇੰਨਾ ਕੁਝ ਕਹਿੰਦਾ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਆਉਣ ਲਈ ਅੱਜ ਇਹ ਨਾ ਮੰਨ ਲਿਓ ਕਿ ਅਸੀਂ ਥੋੜਾ ਇਕੱਠ ਲੈ ਕੇ ਆਏ ਆ ਜਾਂ ਥੋੜੇ ਸਿੰਘ ਆਏ ਆ। ਇਹ ਸਰਕਾਰ ਨੂੰ ਭਲੀ ਭਾਂਤ ਪਤਾ, ਇਹ ਉਹੀ ਲੋਕ ਨੇ, ਇਹ ਉਹੀ ਜਥੇਬੰਦੀ ਆ। ਜਦੋਂ ਪਹਿਲਾਂ ਭਾਈ ਬਲਵੰਤ ਸਿੰਘ ਰਾਜੋਆਣੇ ਨੂੰ ਫਾਂਸੀ ਦੇਣ ਦੀ ਗੱਲ ਉੱਠੀ ਸੀ, ਸਾਰੇ ਪੰਜਾਬ ਹੀ ਨਹੀਂ, ਜਿੱਥੇ ਵੀ ਸਿੱਖ ਵਸਦੇ ਆ ਪੂਰੇ ਵਰਲਡ ਦੇ ਵਿੱਚ ਕੇਸਰੀ ਰੰਗ ਦੇ ਨਾਲ ਵਰਲਡ ਨੂੰ ਰੰਗ ਦਿੱਤਾ ਸੀ ਰੋਸ ਵਜੋਂ। ਜੇ ਅੱਜ ਭਾਈ ਬਲਵੰਤ ਸਿੰਘ ਰਾਜੋਆਣੇ ਨੂੰ ਚੁੱਪ ਚਪੀਤੇ ਸੈਂਟਰ ਸਰਕਾਰ ਨੇ ਤੇ ਇਹਦੀ ਪੰਜਾਬ ਦੀ ਭਾਈਵਾਲ ਸਰਕਾਰ ਨੇ, ਜਿਹੜੀ ਇਹਨਾਂ ਨਾਲ ਰਲੀ ਹੋਈ ਆ, ਚੁੱਪ ਚਪੀਤੇ ਫਾਂਸੀ ਦੇਣ ਦੀ ਗੱਲ ਕੀਤੀ, ਤਾਂ ਪੰਜਾਬ ਦੇ ਮਾਹੌਲ ਦੇ, ਜਿੱਥੇ ਤੱਕ ਸਿੱਖ ਵਸਦੇ ਆ ਉੱਥੋਂ ਦੇ ਮਾਹੌਲ ਦੇ ਸੈਂਟਰ ਸਰਕਾਰ ਤੇ ਉੱਥੋਂ ਦੀ ਸੂਬਾ ਸਰਕਾਰ ਜ਼ਿੰਮੇਵਾਰ ਹੋਊਗੀ। ਅੱਜ ਅਸੀਂ ਸ਼ਾਂਤਮਈ ਤਰੀਕੇ ਦੇ ਨਾਲ, ਸਾਡੇ ਪਾਰਟੀ ਦੇ ਸੀਨੀਅਰ ਮੀਤ ਪ੍ਰਧਾਨ ਭਾਈ ਜੱਖੂ ਸਾਹਿਬ ਇਹ ਸਾਡੇ ਨਾਲ ਆਏ ਆ, ਸਾਡੇ ਪਾਰਟੀ ਦੇ ਜਨਰਲ ਸੈਕਟਰੀ ਸਰਦਾਰ ਗੁਰਜੰਟ ਸਿੰਘ ਜੀ ਜੱਖੂ, ਆਪਣੇ ਕੱਟੂ ਸਾਹਿਬ, ਦਰਸ਼ਨ ਮੰਡੇਰ ਸਿੰਘ ਜਿਹੜੇ ਸਾਡੇ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਨੇ, ਮੰਡੇਰ ਸਾਹਿਬ, ਸਾਰੀ ਟੀਮ ਨੂੰ ਲੈ ਕੇ ਵੱਖ-ਵੱਖ ਜਿਹੜੇ ਸਾਡੇ ਬਲਾਕ ਪ੍ਰਧਾਨ ਨੇ, ਸਰਕਲ ਪ੍ਰਧਾਨ ਨੇ, ਅੱਜ ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਜੋ ਸਾਨੂੰ ਸਾਡੇ ਪ੍ਰਧਾਨ ਵੱਲੋਂ ਹਦਾਇਤ ਆ ਕਿ ਪਹਿਲਾਂ ਅਸੀਂ ਕਲਮ ਦੇ ਨਾਲ ਆਪਣੀ ਮੰਗ ਰੱਖਣੀ ਆ, ਉਸ ਤੋਂ ਬਾਅਦ ਅਸੀਂ ਜ਼ਬਰ ਜ਼ੁਲਮ ਦਾ ਮੁਕਾਬਲਾ ਸਬਰ ਨਾਲ ਕਰਨਾ। ਅਗਲੀ ਗੱਲ ਗੁਰਜੰਟ ਸਿੰਘ ਕੱਟੂ ਕਰਨਗੇ।
ਯੋਗ ਜਥੇਦਾਰ ਸਾਹਿਬਾਨ, ਅੱਜ ਅਸੀਂ ਅਮਨਮਈ ਤਰੀਕੇ ਦੇ ਨਾਲ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਰਾਹੀਂ ਦੇਸ਼ ਦੇ ਰਾਸ਼ਟਰਪਤੀ ਨੂੰ ਇੱਕ ਮੰਗ ਪੱਤਰ ਦੇਣ ਆਇਆ, ਜਿਹਦੇ ਬਾਰੇ ਡਾਕਟਰ ਜਾਖੂ ਸਾਹਿਬ ਬੜੇ ਵਿਸਤਾਰ ਸਹਿਤ ਤੁਹਾਨੂੰ ਦੱਸਣਗੇ।
ਬਹੁਤ ਸਤਿਕਾਰਯੋਗ ਖਾਲਸਾ ਜੀ, ਸਿੱਖਾਂ ਤੇ ਜ਼ੁਲਮ ਸਰਕਾਰਾਂ ਕਰਦੀਆਂ ਆਈਆਂ ਔਰ ਇੰਤਹਾ ਆ ਜ਼ੁਲਮ ਦੀ। 30 ਸਾਲਾਂ ਤੋਂ ਜੇਲ੍ਹ ਬੰਦ ਭਾਈ ਰਾਜੋਆਣਾ ਸਾਹਿਬ, ਇੱਕ ਇੱਕ ਦਿਨ ਉਹਨਾਂ ਦਾ ਬਹੁਤ ਮਾੜਾ ਉੱਥੇ ਗੁਜ਼ਰਿਆ। ਅਸੀਂ ਪੂਰੀ ਸਮੁੱਚੀ ਕੌਮ ਨੇ ਰਾਸ਼ਟਰਪਤੀ ਕੋਲ ਮੰਗ ਰੱਖੀ ਕਿ 30 ਸਾਲਾਂ ਤੋਂ ਬੰਦ ਨੇ, ਇਹਨਾਂ ਦੀ ਫਾਂਸੀ ਦੀ ਸਜ਼ਾ ਜਿਹੜੀ ਆ ਉਹ ਮਾਫ ਕੀਤੀ ਜਾਵੇ। ਕਿਉਂ ਕੌਮ ਨੇ ਮੰਗੀ? ਕਿਉਂਕਿ ਭਾਈ ਰਾਜੋਆਣਾ ਸਾਹਿਬ ਨੇ ਜੋ ਕੌਮ ਦੀ ਸੇਵਾ ਕੀਤੀ ਹੈ, ਜਿਸ ਬੁੱਚੜ ਨੂੰ ਗੱਡੀ ਚਾੜ੍ਹਿਆ, ਜੇ ਉਹ ਜਿੰਦਾ ਰਹਿੰਦਾ ਤਾਂ ਉਹਨੇ ਹੋਰ ਬੜੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਸਿੱਖ ਨੌਜਵਾਨ ਮਾਰਨੇ ਸੀ, ਜਿਵੇਂ ਉਹ ਗੱਦੀ ਤੇ ਬੈਠਾ ਮਾਰ ਰਿਹਾ ਸੀ। ਮੰਨ ਲਓ ਇਹ ਬਹੁਤ ਵੱਡੀ ਕੌਮ ਦੀ ਸੇਵਾ ਕੀਤੀ। ਉਹ ਸੇਵਾ ਜਿਹੜੀ ਕੌਮ ਦੀ ਕੀਤੀ ਆ ਤੇ ਅੱਜ ਸਰਕਾਰ ਚੁੱਪ ਚਪੀਤੇ ਉਹਨਾਂ ਨੂੰ ਫਾਂਸੀ ਤੇ ਚਾੜ੍ਹਨਾ ਚਾਹੁੰਦੇ ਆ। ਸਿੱਖਾਂ ਦੇ ਜ਼ਖਮਾਂ ਤੇ ਤੇਜ਼ਾਬ ਪਾਉਣ ਵਾਲੀ ਗੱਲ ਹੋਵੇਗੀ। ਜਿਵੇਂ ਅੰਗਰੇਜ਼ ਸਰਕਾਰ ਨੇ ਰਾਜਗੁਰੂ, ਸੁਖਦੇਵ ਤੇ ਭਗਤ ਸਿੰਘ ਨੂੰ ਜਿਹੜੀ ਮਿਥੀ ਹੋਈ ਤਰੀਕ ਸੀ ਉਸ ਤੋਂ ਪਹਿਲਾਂ ਹੀ ਫਾਂਸੀ ਦੇ ਦਿੱਤੀ ਸੀ, ਉਹਨਾਂ ਦੀਆਂ ਲਾਸ਼ਾਂ ਵੀ ਸਾੜ ਦਿੱਤੀਆਂ ਸੀ। ਇਵੇਂ ਹੀ ਮੋਦੀ ਸਰਕਾਰ ਤੇ ਆ ਪੰਜਾਬ ਦੀ ਆਮ ਆਦਮੀ ਦੀ ਪਾਰਟੀ ਦੀ ਸਰਕਾਰ ਇਹ ਇਦਾਂ ਦੀਆਂ ਸਕੀਮਾਂ ਬਣਾ ਰਹੇ ਨੇ ਕਿ ਚੁੱਪ ਚਪੀਤੇ ਭਾਈ ਰਾਜੋਆਣਾ ਨੂੰ ਫਾਂਸੀ ਦੇ ਦਿੱਤੀ ਜਾਵੇ ਤੇ ਬਾਅਦ ਵਿੱਚ ਦੱਸਿਆ ਜਾਵੇ ਪੈਰਾ ਮਿਲਟਰੀ ਫੋਰਸਸ ਦੀਆਂ ਕੰਪਨੀਆਂ ਇੰਨੀਆਂ ਪੰਜਾਬ ਦੇ ਵਿੱਚ ਆ ਗਈਆਂ। ਇਹ ਬੁਰਾ ਕਰਨ ਦੀ ਸੋਚਦੇ ਆ ਤੇ ਸਾਡੀ ਇਹਨਾਂ ਨੂੰ ਚੇਤਾਵਨੀ ਹੈ ਕਿ ਜੇ ਤੁਸੀਂ ਇਦਾਂ ਦੀ ਕੋਈ ਗਲਤੀ ਕੀਤੀ ਤਾਂ ਫਿਰ ਤੁਹਾਨੂੰ ਪਤਾ ਲੱਗ ਜਾਊ ਕਿ ਪੂਰਾ ਆਵਾਮ ਕੀ ਚਾਹੁੰਦਾ ਹੈ, ਸਮੁੱਚਾ ਪੰਜਾਬ ਕੀ ਚਾਹੁੰਦਾ ਹੈ। ਇਸ ਲਈ ਅਸੀਂ ਰਾਸ਼ਟਰਪਤੀ ਜੀ ਨੂੰ ਇੱਥੋਂ ਦੇ ਡੀਸੀ ਰਾਹੀਂ ਪੂਰੇ ਪੰਜਾਬ ਦੇ ਜ਼ਿਲ੍ਹਿਆਂ 'ਚ ਮੈਮੋਰੰਡਮ ਭੇਜ ਰਹੇ ਹਾਂ ਕਿ ਉਹਨਾਂ ਦੀ ਫਾਂਸੀ ਜਿਹੜੀ ਆ ਉਹ ਮਾਫ ਕੀਤੀ ਜਾਵੇ।
ਪੱਤਰ ਦਿੱਤਾ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਅੱਜ ਜੀ ਸਾਨੂੰ ਇਹਨਾਂ ਨੇ ਮੰਗ ਪੱਤਰ ਦਿੱਤੇ। ਮੰਗ ਪੱਤਰ ਇਹਨਾਂ ਦੀ ਇਹੀ ਬੇਨਤੀ ਸੀ ਕਿ ਰਾਸ਼ਟਰਪਤੀ ਮਹੋਦय ਨੂੰ ਅਸੀਂ ਫਾਰਵਰਡ ਕਰਨੇ। ਸਾਡੇ ਦਫ਼ਤਰ ਵੱਲੋਂ ਰਾਸ਼ਟਰਪਤੀ ਮਹੋਦय ਨੂੰ ਅਸੀਂ ਫਾਰਵਰਡ ਕਰਾ ਦਿੱਤੇ।